ਤੇ ਖਬਰ ਮਾਨਸਾ ਦੇ ਮਾਤਾ ਸੁੰਦਰੀ Girls College ਦੀ ਹੈ, ਜਿੱਥੇ ਇੱਕ ਅਧਿਆਪਕਾ ਤੇ ਗੰਭੀਰ ਇਲਜ਼ਾਮ ਲੱਗੇ ਨੇ। ਕੁਝ ਵਿਦਿਆਰਥਣਾਂ ਨੇ ਅਧਿਆਪਕਾ ਤੇ ਸ਼ਰਾਬ ਪਿਲਾਏ ਜਾਣ ਦੇ ਇਲਜ਼ਾਮ ਲਗਾਏ ਗਏ ਨੇ। ਕਿਹਾ ਕਿ ਮਹਾਰਾਸ਼ਟਰ ਦੇ ਵਿੱਚ ਇੱਕ ਕਲਚਰਲ ਪ੍ਰੋਗਰਾਮ ਦੇ ਦੌਰਾਨ ਸ਼ਰਾਬ ਪਿਲਾਈ ਗਈ ਹੈ। ਦਵਾਈ ਕਹਿ ਕੇ 15 ਵਿਦਿਆਰਥਣਾਂ ਨੂੰ ਸ਼ਰਾਬ ਪਿਆਈ ਗਈ। ਪੀੜਤ ਵਿਦਿਆਰਥਣਾਂ ਨੇ ਕਾਲਜ ਪ੍ਰਬੰਧਨ ਤੇ ਵੀ ਸੁਣਵਾਈ ਨਾ ਕਰਨ ਦਾ ਇਲਜ਼ਾਮ ਲਗਾਇਆ ਹੈ। ਕਿਹਾ ਮਾਮਲੇ ਦੀ ਸ਼ਿਕਾਇਤ ਤੇ ਅਧਿਆਪਕਾ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਪੂਰਾ ਮਾਮਲਾ ਕੀ ਹੈ, ਰਿਪੋਰਟ ਵੇਖੋ।
Girls College ਦੀ ਮਾਸਟਰਨੀ ਨੇ ਕੀਤੀ 'ਗੰਦੀ ਬਾਤ', ਸੱਭਿਆਚਾਰਕ ਪ੍ਰੋਗਰਾਮ ਲਈ ਵਿਦਿਆਰਥਣਾਂ ਨੂੰ ਪਿਲਾਈ ਸ਼ਰਾਬ।
ਮੈਡਮ ਨੇ ਸਾਰੀਆਂ ਕੁੜੀਆਂ ਨੂੰ ਵਾਰੀ-ਵਾਰੀ ਨਾਲ ਸ਼ਰਾਬ ਪਿਆਤੀ।
ਕਾਲਜ ਵਾਲਿਆਂ ਨੇ ਧਾਰੀ ਚੁੱਪੀ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਹੁਣ ਸਾਨੂੰ ਮੈਡਮ ਨੇ ਰਾਤ ਨੂੰ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸ਼ਰਾਬ ਪੀਣ ਵਾਲੀ ਗੱਲ ਤੋਂ ਮੁੱਕਰੋ।
ਜੀ ਹਾਂ, ਇਹ ਕੁੜੀਆਂ ਇਨਸਾਫ ਦੀ ਗੁਹਾਰ ਲਗਾ ਰਹੀਆਂ ਨੇ। ਇਹਨਾਂ ਦਾ ਦਾਅਵਾ ਹੈ ਕਿ ਇਹਨਾਂ ਨਾਲ ਜੋ ਕੀਤਾ ਗਿਆ ਉਹ ਗਲਤ ਸੀ ਤੇ ਜਦੋਂ ਇਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਤਾਂ ਇਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਅਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਵਿਦਿਆਰਥਣਾਂ ਵੱਲੋਂ ਇਹ ਗੰਭੀਰ ਇਲਜ਼ਾਮ ਇਹਨਾਂ ਦੀ ਹੀ ਇੱਕ ਮਹਿਲਾ ਅਧਿਆਪਕਾ ਤੇ ਲਾਏ ਜਾ ਰਹੇ ਨੇ। ਜੀ ਹਾਂ, ਮਾਨਸਾ ਦੇ ਮਾਤਾ ਸੁੰਦਰੀ Girls College ਦੀਆਂ ਕੁਝ ਵਿਦਿਆਰਥਣਾਂ ਦੇ ਵੱਲੋਂ ਇੱਕ ਇਲਜ਼ਾਮ ਲਗਾਇਆ ਗਿਆ ਹੈ ਕਿ ਮਹਾਰਾਸ਼ਟਰ ਵਿੱਚ ਇੱਕ ਸੱਭਿਆਚਾਰਕ ਪ੍ਰੋਗਰਾਮ ਦੇ ਦੌਰਾਨ ਇੱਕ ਅਧਿਆਪਕਾ ਵੱਲੋਂ ਉਹਨਾਂ ਨੂੰ ਜ਼ਬਰਦਸਤੀ ਸ਼ਰਾਬ ਪਿਲਾਈ ਗਈ ਅਤੇ ਜਦ ਉਹਨਾਂ ਨੇ ਵਾਪਸ ਆ ਕੇ ਕਾਲਜ ਦੇ ਪ੍ਰਿੰਸੀਪਲ ਨੂੰ ਇਸ ਦੀ ਸ਼ਿਕਾਇਤ ਕੀਤੀ ਤਾਂ ਅੱਗੇ ਉਹਨਾਂ ਨਾਲ ਕੀ ਹੋਇਆ, ਇਹ ਜ਼ਰਾ ਤੁਸੀਂ ਇਹਨਾਂ ਦੇ ਮੂੰਹੋਂ ਹੀ ਸੁਣ ਲਓ।
ਮਹਾਰਾਸ਼ਟਰ ਗਏ ਸੀਗੇ, ਕਲਚਰਲ ਪ੍ਰੋਗਰਾਮ ਸੀਗਾ ਤੇ ਸਾਡੇ ਕਾਲਜ ਦੇ ਵਿੱਚੋਂ ਅਸੀਂ 15 ਕੁੜੀਆਂ ਤੇ 2 ਪ੍ਰੋਫੈਸਰ ਗਏ ਸੀ ਸਾਡੇ ਨਾਲ, ਤੇ ਉੱਥੇ ਸਾਡਾ ਪਰਫਾਰਮੈਂਸ ਸੀਗਾ ਗਿੱਧੇ ਦਾ। ਤੇ ਪਹਿਲੇ ਦਿਨ ਸਾਡਾ ਗਿੱਧਾ ਪਰਫਾਰਮੈਂਸ ਵਧੀਆ ਨਹੀਂ ਹੈਗਾ ਸੀਗਾ, ਤੇ ਇਹ ਗੱਲ ਪਿੱਛੇ ਸਾਡੇ ਨਾਲ ਸਾਡੇ ਮੈਡਮ ਸੁਰਭੀ ਗੁੱਸੇ ਹੋ ਗਏ ਸੀਗੇ। ਤੇ ਇਸ ਤੋਂ ਬਾਅਦ ਉਹਨਾਂ ਨੇ ਸਾਨੂੰ ਅਗਲੇ ਦਿਨ ਸ਼ਾਮ ਨੂੰ ਤੇ ਸਾਨੂੰ ਕਿਹਾ ਵੀ ਤੁਹਾਨੂੰ ਦਵਾਈ ਦਿੰਨੀ ਆ ਮੈਂ, ਤੁਹਾਡੇ ਗਲੇ ਗੁਲੇ ਸੈੱਟ ਹੋ ਜਾਣਗੇ। ਤੇ ਮੈਡਮ ਨੇ ਸਾਰੀਆਂ ਕੁੜੀਆਂ ਨੂੰ ਵਾਰੀ-ਵਾਰੀ ਨਾਲ ਸ਼ਰਾਬ ਪਿਆਤੀ।
ਇਹਨਾਂ ਵਿਦਿਆਰਥਣਾਂ ਦਾ ਇਲਜ਼ਾਮ ਹੈ ਕਿ ਜਦੋਂ ਇਹਨਾਂ ਨੇ ਕਾਲਜ ਮੈਨੇਜਮੈਂਟ ਤੱਕ ਆਪਣੀ ਗੱਲ ਪਹੁੰਚਾਈ ਤਾਂ ਸੁਰਭੀ ਨਾਂ ਦੀ ਇਸ ਮੈਡਮ ਨੇ ਉਹਨਾਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਫੋਨ ਦੀ ਜ਼ਬਰਦਸਤੀ ਤਲਾਸ਼ੀ ਲਈ ਗਈ, ਸਬੂਤ ਮਿਟਾਏ ਗਏ। ਇਸ ਮਾਮਲੇ ਨੂੰ ਲੈ ਕੇ ਵਿਦਿਆਰਥੀ ਆਗੂਆਂ ਵਿੱਚ ਵੀ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਹੁਣ ਸਾਨੂੰ ਮੈਡਮ ਨੇ ਰਾਤ ਨੂੰ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸ਼ਰਾਬ ਪੀਣ ਵਾਲੀ ਗੱਲ ਤੋਂ ਮੁੱਕਰੋ, ਨਹੀਂ ਤੁਹਾਡੇ ਪੇਪਰ ਪੂਪਰ ਸਾਡੇ ਹੱਥ 'ਚ ਨੇ। ਸਾਨੂੰ ਬਹੁਤ ਗਲਤ ਸ਼ਬਦ ਵਰਤੇ ਉਹਨਾਂ ਨੇ। ਇਹ ਗੱਲ ਦੀਆਂ ਰਿਕਾਰਡਿੰਗਾਂ ਕਰਨ ਤੇ ਮੈਡਮ ਨੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਮੇਰਾ ਪਰਸਨਲੀ ਮੇਰੀ ਬਿਨਾਂ ਪਰਮਿਸ਼ਨ ਤੋਂ ਮੇਰਾ ਫੋਨ ਚੈੱਕ ਕੀਤਾ ਗਿਆ। ਮੈਡਮ ਨੇ ਮੇਰਾ WhatsApp ਖੋਲ੍ਹਿਆ, ਮੇਰੇ ਜਿਹੜੀਆਂ ਰਿਕਾਰਡਿੰਗ ਉਹਦੇ ਵਿੱਚ ਸੀ ਸਾਰਾ ਕੁਛ ਡਿਲੀਟ ਮਾਰਿਆ ਗਿਆ ਤੇ ਮੈਨੂੰ ਧਮਕਾਇਆ ਗਿਆ ਵੀ ਜੇ ਤੂੰ ਆਪਦਾ ਮੂੰਹ ਖੋਲ੍ਹਿਆ ਤਾਂ ਤੇਰੇ ਪੇਪਰ ਮੇਰੇ ਹੱਥ ਵਿੱਚ ਨੇ।
ਅਸੀਂ ਇਹੀ ਮੰਗ ਕਰਦੇ ਹਾਂ ਸਰ ਵੀ ਮੈਡਮ ਨੂੰ ਕਾਲਜ ਚੋਂ ਬਾਹਰ ਕੱਢਿਆ ਜਾਵੇ।
ਜੀ ਹਾਂ, ਇਸ ਮਾਮਲੇ ਤੇ ਕਾਲਜ ਪ੍ਰਸ਼ਾਸਨ ਨੇ ਤਾਂ ਚੁੱਪੀ ਧਾਰੀ ਹੋਈ ਹੈ, ਪਰ ਹੁਣ ਇਹ ਮਾਮਲਾ ਪੁਲਿਸ ਕੋਲ ਵੀ ਪਹੁੰਚ ਗਿਆ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਮਹਾਰਾਸ਼ਟਰ ਦੇ ਵਿੱਚ 15 ਕੁੜੀਆਂ ਦਾ ਜਿਹੜਾ ਗਰੁੱਪ ਸੀ, ਇਹ ਲੈ ਕੇ ਗਈ ਸੀ। ਉਹਨਾਂ ਸਾਰੀਆਂ ਕੁੜੀਆਂ ਨੂੰ ਸ਼ਰਾਬ ਪਿਆਈ ਪਹਿਲਾਂ ਤਾਂ ਇਹਨਾਂ ਨੇ। ਸ਼ਰਾਬ ਪਿਆ ਕੇ ਫਿਰ ਉਹਨਾਂ ਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ, ਕਿਉਂਕਿ ਹੁਣ ਉਹ ਮੈਡਮ ਆਪ ਮੰਨ ਰਹੀ ਹੈ ਕਾਲ ਦੇ ਵਿੱਚ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ, ਉਹਨਾਂ ਨੇ ਕੁੜੀਆਂ ਨਾਲ ਆ ਕੇ ਜਦੋਂ ਕਾਲਜ 'ਚ ਕੰਪਲੇਂਟ ਕੀਤੀ ਹੈ ਵੀ ਇਸ ਕਿਸਮ ਨਾਲ ਸਾਨੂੰ ਜਬਰੀ ਸ਼ਰਾਬ ਪਿਆਈ ਗਈ ਤੇ ਉੱਥੇ ਸਾਡੇ ਨਾਲ ਇਹ ਕੁਝ ਹੋਇਆ, ਤਾਂ ਕੁੜੀਆਂ ਨੂੰ ਡਰਾ ਰਹੀ ਹੈ, ਧਮਕਾ ਰਹੀ ਹੈ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਚੁੱਕੋਗੀਆਂ ਤਾਂ ਇਹ ਨਹੀਂ ਹੈ ਮੈਂ ਤਾਂ ਇੱਥੋਂ ਚਲੀ ਜੂੰ, ਪਰ ਤੁਹਾਡੀਆਂ ਹੋਰ ਵੀ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ, ਹੋਰ ਵੀ ਬਹੁਤ ਕੁਝ ਹੈ। ਅਸੀਂ ਕਹਿ ਰਹੇ ਹਾਂ ਵੀ ਉਸ ਟੀਚਰ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ, ਉਹਦਾ ਫੋਨ ਜਿਹੜਾ ਜ਼ਬਤ ਹੋਣਾ ਚਾਹੀਦਾ ਤੇ ਉਸ ਫੋਨ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹਦੇ ਵਿੱਚ ਕਿਹਦੇ ਕਿਹਦੇ ਲਿੰਕ ਜੁੜੇ ਨੇ ਤੇ ਕਿਹੜੀ ਕਿਹੜੀਆਂ ਵੀਡੀਓਜ਼ ਉਹਦੇ ਵਿੱਚ ਕੁੜੀਆਂ ਦੀਆਂ ਬਣੀਆਂ ਹੋਈਆਂ ਨੇ।
ਇਸ ਮਾਮਲੇ ਤੇ ਨਾ ਤਾਂ ਕਾਲਜ ਵਾਲੇ ਕੁਝ ਬੋਲਣ ਨੂੰ ਤਿਆਰ ਨੇ ਤੇ ਨਾ ਹੀ ਹਾਲੇ ਤੱਕ ਗੰਭੀਰ ਇਲਜ਼ਾਮਾਂ ਵਿੱਚ ਘਿਰੀ ਅਧਿਆਪਕਾ ਦਾ ਪੱਖ ਨਿਕਲ ਕੇ ਸਾਹਮਣੇ ਆਇਆ ਹੈ। ਪਰ ਇਹ ਮਾਮਲਾ ਅਤੇ ਵਿਦਿਆਰਥਣਾਂ ਵੱਲੋਂ ਲਾਏ ਗਏ ਇਹ ਇਲਜ਼ਾਮ ਬੇਹੱਦ ਗੰਭੀਰ ਨੇ, ਕਿਉਂਕਿ ਜਿਸ ਨੇ ਨੌਜਵਾਨਾਂ ਨੂੰ ਚੰਗੀ ਸਿੱਖਿਆ ਦੇਣੀ ਹੈ, ਉਹਨਾਂ ਨੂੰ ਕੁਰਾਹੇ ਜਾਣ ਤੋਂ ਰੋਕਣਾ ਹੈ, ਤੇ ਜੇਕਰ ਉਹਨਾਂ ਤੇ ਹੀ ਅਜਿਹੇ ਇਲਜ਼ਾਮ ਲੱਗਣਗੇ ਤਾਂ ਤੁਸੀਂ ਹੀ ਦੱਸੋ ਕੀ ਸਮਝੀਏ। ਮਾਨਸਾ ਤੋਂ ਨਵਦੀਪ ਆਹਲੂਵਾਲੀਆ, PTC news.